ਕਿੰਨੀ ਉੱਚੀ ਚਲਾ ਗਿਆ ਮੰਮੀ।
ਜੀ ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਕਰਦੇ ਆਂ ਜੀ ਸ਼ੁਰੂ। ਤੇ ਆਹ ਦੇਖੋ ਸ਼ੇਰ। ਪਾਪਾ, ਕੀ ਹੋਇਆ? ਪਹਿਲਾਂ ਤਾਂ ਤੁਸੀਂ ਇਹਦੇ ਕੀ ਲੈਣਾ? ਮੈਂ ਨਾ ਸਵੇਰੇ ਜਿਮ ਤੋਂ ਆਇਆ 7 ਕੁ ਵਜੇ ਤੇ ਸਵੇਰ ਦਾ ਹੀ ਮੇਰੇ ਮਗਰ ਪਿਆ ਹੋਇਆ, "ਪਾਪਾ, ਮੈਂ ਗੰਨ ਲੈਣੀ, ਗੰਨ ਲੈਣੀ।" ਇਹਨੇ ਕਿਤੇ ਮੋਬਾਈਲ 'ਚ ਬੱਚੇ ਕਾਰਟੂਨ ਜਿਹੇ ਚਲਾਉਂਦੇ ਆ, ਉਹਦੇ ਵਿੱਚ ਦੇਖ ਕੇ ਮੇਰੇ ਸਵੇਰ ਦਾ ਹੀ ਮਗਰ ਪਿਆ ਹੋਇਆ। ਮੈਂ ਸਰਦਾਰਨੀ ਨੂੰ ਕਿਹਾ, ਮੈਂ ਕਿਹਾ ਏਦਾਂ ਇਹਨੇ ਵਿਗੜ ਜਾਣਾ ਵੀ ਰੋਜ਼ ਰੋਜ਼ ਇਹ ਚੀਜ਼ਾਂ ਨੂੰ ਕਹੂਗਾ। ਤੇ ਰੋਣ ਲੱਗ ਗਿਆ, ਮੋਬਾਈਲ ਸੁੱਟਤਾ ਥੱਲੇ, ਲੇਟਣ ਲੱਗ ਗਿਆ। ਤੇ ਫਿਰ ਮੇਰੇ ਤੋਂ ਦੇਖ ਨਹੀਂ ਆਇਆ। ਮੈਂ ਕਿਹਾ ਚੱਲ ਅੱਜ ਤੈਨੂੰ ਗੰਨ ਦਵਾ ਦਿੰਨੇ ਆ। ਆਹ ਦੇਖੋ, ਮੂੰਹ ਦੇਖੋ। ਚੱਲ ਦਵਾ ਦਿੰਨਾ ਪਾਪਾ, ਦਵਾ ਦਿੰਨਾ। ਕਿਹੜੀ, ਕਿੱਦਾਂ ਦੀ ਲੈਣੀ ਆ? ਚਲਾਣੀ ਇਹਨੇ ਕੁਛ ਹੈ ਨਹੀਂ, ਬਸ ਮੈਨੂੰ ਲੱਗਦਾ ਇੱਕ ਦਿਨ 'ਚ ਹੀ ਇਹਦਾ ਜੀ ਉਤਰ ਜਾਣਾ। ਹੁਣ ਜੇ ਨਾ ਲੈ ਕੇ ਦੇਵਾਂ ਫਿਰ ਕਲੇਸ਼ ਕਰਦਾ। ਚਲੋ ਲੈ ਕੇ ਦਿੰਦੇ ਇਹਨੂੰ ਗੰਨ, ਚੱਲਦੇ ਆ ਮਾਰਕੀਟ। ਤੇ ਅਸੀਂ ਮੰਮੀ ਘਰੇ ਆਏ ਸੀ, ਸਰਦਾਰਨੀ ਅੰਦਰ ਚਾਹ ਬਣਾਉਂਦੀ, ਮੰਮੀ ਦੀ ਸਿਹਤ ਬਹੁਤ ਖਰਾਬ ਆ ਕੱਲ੍ਹ ਦੀ। ਤੇ ਹਾਂ, ਮਾਰਕੀਟ ਜਾਣਾ ਅਸੀਂ ਗੰਨ ਲੈਣ, ਕਹਿੰਦਾ ਮੰਮੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਆ ਤੇ ਕਹਿੰਦਾ ਬਹੁਤ ਤੁਹਾਨੂੰ। ਤੇ ਮੰਮੀ ਦੀ ਸਿਹਤ ਖਰਾਬ ਆ, ਸੱਚ ਮੈਂ ਤੁਹਾਨੂੰ ਦੱਸਦਾ ਜੀ। ਸਰਦਾਰਨੀ ਇੱਧਰ ਆਈ ਆ, ਹੁਣ ਉਹ ਚਾਹ ਬਣਾਉਂਦੀ ਪਈ ਆ। ਤੇ ਆਪਾਂ ਸ਼ੇਰੇ ਨੂੰ ਲੈ ਕੇ ਚੱਲਦੇ ਆ, ਇਹਨੂੰ ਗੰਨ ਦਵਾ ਕੇ ਲਿਆਉਂਦੇ ਆ। ਕਿਉਂ ਸ਼ੇਰੇ? ਬਾਕੀ ਦੇਖਦੇ ਆ ਮਾਰਕੀਟ ਦੇ ਵਿੱਚ ਜਾ ਕੇ ਹੋਰ ਵੀ ਕੁਝ ਲੈਣਾ ਹੋਇਆ ਤੇ ਸਰਦਾਰਨੀ ਲਈ ਉਹ ਸਲੀਪਰ ਸਲੂਪਰ ਜਿਹੜੇ, ਇੱਕ ਟੋਪੀ ਮੰਗਦਾ ਆ, ਉਹ ਜਿਹੜੀ ਅੱਜ ਕੱਲ੍ਹ ਉਹ ਘੁੱਟਦੇ ਆ ਨਾ, ਉਹ ਕੰਨ ਜਿਹੇ ਖੜੇ ਹੁੰਦੇ ਆ ਨਾ ਪਾਪਾ?
ਹਾਂ।
ਉਹ ਵੀ ਕਹਿੰਦਾ ਲੈਣੀ ਆ ਮੈਂ, ਤੇ ਉਹ ਵੀ ਆਪਾਂ ਦਵਾ ਕੇ ਲਿਆਉਂਦੇ ਇਹਨੂੰ। ਤੇ ਸਰਦੀਆਂ ਦੇ ਮਾੜੇ ਮੋਟੇ ਕੋਈ ਬੂਟ ਜਾਂ ਜਰਾਬਾਂ ਉਹ ਵੀ ਦਵਾ ਦਾਂਗੇ, ਹਨਾ ਪਾਪਾ? ਅੱਛਾ, ਗੰਨ ਵੀ ਲੈ ਦੂੰਗਾ ਤੈਨੂੰ, ਉਹ ਵੀ ਲੈ ਦੂੰਗਾ। ਕੀ ਲੈਣਾ?
ਪੈਸਾ ਹੀ ਪੈਸਾ ਹੋਗਾ।
ਸਾਰਾ ਕੁਝ ਲੈਣਾ, ਸਾਰਾ ਚੌੜਾ ਬਾਜ਼ਾਰ ਚੱਕ ਲਈਂ ਸਿਰ ਤੇ। ਚਲੋ, ਬੱਚੇ ਖੁਸ਼ ਹੁੰਦੇ ਆ ਤੇ ਉਦਾਂ ਹੀ ਮਾਂ-ਬਾਪ ਨੂੰ ਬਹੁਤ ਖੁਸ਼ੀ ਹੁੰਦੀ ਆ। ਆਪਾਂ ਕੰਮ ਜਾਂ ਕਮਾਨੇ ਕਿਹਨਾਂ ਲਈ? ਬੱਚਿਆਂ ਲਈ ਕਮਾਨੇ ਆ। ਚਲੋ ਚੱਲਦੇ ਆ ਮਾਰਕੀਟ ਤੇ ਸ਼ੇਰੇ ਨੂੰ ਆਪਾਂ ਘੁਮਾ ਕੇ ਲਿਆਨੇ ਆ ਨਾ ਸ਼ੇਰੇ? ਹਾਂ, ਚਲੋ ਮਿਲਤੇ ਹੈਂ, ਅੱਗੇ ਕਰਦੇ ਆਂ ਜੀ ਆਪਾਂ ਵਲੌਗ ਕੰਟੀਨਿਊ।
A few moments later.
ਜੀ ਅਸੀਂ ਚੱਲੇ ਹੁਣ ਮਾਰਕੀਟ ਸ਼ੇਰੇ ਵਾਸਤੇ ਗੰਨ ਲੈਣ। ਸਰਦਾਰ ਜੀ ਨੂੰ ਆਫਿਸ ਜਾਣਾ ਸੀ, ਜ਼ਰੂਰੀ ਕੰਮ।
ਓ ਸ਼ੇਰੇ, ਆ ਦੇ, ਕਹਿੰਦਾ ਮੈਂ ਗੰਨ ਲੈਣ ਚੱਲਾ।
ਯੋ ਯੋ ਕਰਦਾ, ਯੋ ਯੋ।
ਅਸੀਂ ਚੱਲੇ ਹੁਣ ਮਾਰਕੀਟ ਸ਼ੇਰੇ ਵਾਸਤੇ ਗਨ ਲੈਣ। ਸਰਦਾਰ ਜੀ ਨੇ ਕੋਈ ਜ਼ਰੂਰੀ ਕੰਮ ਜਾਣਾ ਸੀਗਾ, ਪਰ ਸ਼ੇਰਾ ਕਹਿੰਦਾ, "ਨਹੀਂ ਪਾਪਾ, ਪਹਿਲੇ ਮੈਨੂੰ ਗਨ ਦਵਾਓ।" ਸਰਦਾਰ ਜੀ ਤਾਂ ਮੰਨਦੇ ਹੀ ਨਹੀਂ ਪਏ, ਕਹਿੰਦੇ, "ਨਹੀਂ, ਉਹ ਆਹ ਆਦਤਾਂ ਨਹੀਂ ਚੰਗੀਆਂ।" ਮੈਂ ਕਿਹਾ, "ਕੋਈ ਗੱਲ ਨਹੀਂ ਸਰਦਾਰ ਜੀ, ਆਪਾਂ ਸ਼ੇਰੇ ਕਰਕੇ ਤਾਂ ਕੰਮ ਕਰਦੇ ਆ।"
ਸ਼ੇਰੇ ਕਰਕੇ ਕੰਮ ਕਰਦੇ ਆ। ਜਾਣਾ ਹੈ ਜ਼ਰੂਰੀ ਕੰਮ, ਲੈਣ ਚੱਲਾਂ ਜ਼ਰੂਰੀ ਕੰਮ ਗੰਨ।
ਸਭ ਤੋਂ ਜ਼ਰੂਰੀ ਕੰਮ ਸ਼ੇਰੇ ਦੀ ਗਨ ਹੈ ਇਸ ਟਾਈਮ।
ਹਾਂ, ਕਹਿੰਦਾ ਸਾਰੇ ਕੰਮ ਛੱਡ ਦੋ, ਕਹਿੰਦਾ ਗੰਨ ਲੈਣ।
ਸਵੇਰ ਕੱਲ ਦਾ ਇਹਨੇ ਨਾ ਫੋਨ 'ਚ ਦੇਖ ਲਈ ਗਨ ਤੇ ਉਹ ਰੋਂਦਾ ਬਹੁਤ ਸਵੇਰ ਦਾ, "ਪਾਪਾ, ਮੈਨੂੰ ਆਹੀ ਗਨ ਚਾਹੀਦੀ, ਆਹੀ ਗਨ ਚਾਹੀਦੀ ਆ।"
1 hour later.
ਲੈ ਕੇ ਆਏ ਸ਼ੇਰੇ ਲਈ, ਦੇਖੋ ਲੈਣ ਆਈ ਬੰਦੂਕ ਗਿਆ, ਸਵੇਰ ਦਾ 6 ਵਜੇ ਦਾ ਮਗਰ ਪਿਆ, ਬੰਦੂਕ ਲੈਣੀ, ਬੰਦੂਕ ਲੈਣੀ ਆ। ਦੇਖੋ ਲੈ ਕੇ ਕੀ ਆਇਆ, ਜਹਾਜ਼। ਆ ਤੁਹਾਨੂੰ ਹੁਣ ਚਲਾ ਕੇ ਦਿਖਾਣਾ। ਸ਼ੇਰੇ ਕੀ ਹੈ? ਮੈਂ ਚਲਾ ਕੇ ਦਿਖਾਣਾ। ਤੁਹਾਡੇ ਕੋਲ ਨਹੀਂ ਨਾ ਜਾਂਦਾ, ਮੈਂ ਚਲਾ ਕੇ ਦਿਖਾਣਾ। ਤੁਹਾਡੇ ਹੱਥ 'ਚ ਲੱਗ ਜਾਊਗਾ। ਬਹੁਤ ਮਗਰ ਪੈਂਦਾ ਸ਼ੇਰਾ।
ਸ਼ੇਰੇ ਦੇ ਫਰੈਂਡਸ ਵੀ ਆ ਗਏ। ਨੀਚੋਂ ਬਟਨ ਸੀ ਔਨ ਕਰ ਦਿਓ।
ਕਿੱਥੇ ਗਿਆ?
ਆ ਰਿਹਾ।
ਆ ਲੈ, ਆ ਲੈ, ਆ ਲੈ, ਆ ਲੈ, ਆ ਲੈ, ਪਰੇ ਹੋ, ਪਰੇ ਹੋ। ਓ ਯਾਰ। ਬਸ ਚਲਾ ਲਾ। ਬਸ ਇੱਕ ਪਾਸਾ ਦੱਬੀ ਜਾਂਦਾ। ਇੱਧਰ ਹੋ ਜਾ, ਇੱਧਰ ਹੋ ਜਾ।
ਇੱਧਰੋਂ ਪਾਪਾ ਚਲਾ ਕੇ ਦਿਖਾਉਂਦੇ। ਪਾਪਾ ਨੂੰ ਕਿਹੜਾ ਆਂਦਾ?
ਇਹ ਕਿੱਦਾਂ ਹੈ? ਰੁਕ ਜਾ, ਰੁਕ ਜਾ। ਪਾਪਾ, 2 ਮਿੰਟ ਰੁਕੋ। ਪਰੇ ਹੋ ਜਾ, ਦੇਖਦੇ ਆ। ਉਹ ਉਹਨਾਂ ਦਾ ਚਲਾ ਕੇ ਦਿਖਾਈ।
ਉਹਦੇ ਪਿੱਛੇ ਲਿਖਿਆ ਹੋਣਾ ਕਿੱਦਾਂ ਚੱਲਦਾ। ਆਹ ਦੇਖੋ, ਚੱਲ ਪਿਆ।
ਰੁਕ ਜਾ ਪਾਪਾ 2 ਮਿੰਟ, ਤੂੰ ਤਾਂ ਕਾਹਲੀ ਬਹੁਤ ਆ। ਇਹ ਉਹਨੇ ਤਾਂ ਚਲਾ ਕੇ ਦਿਖਾਇਆ। 2 ਮਿੰਟ ਰੁਕੋ ਗਾਇਸ, 2 ਮਿੰਟ ਰੁਕੋ। ਆ ਦਬੋ, ਆ ਦਬੋ, ਆ ਦਬੋ, ਆ ਦਬੋ ਫਿਰ।
ਉਹ ਕਿੱਡੀ ਉੱਚੀ ਚਲਾ ਗਿਆ ਮੰਮੀ।
ਦੱਬੋ, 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 ਦੱਬੋ। ਉਹ ਦੱਬੋ, ਉਧਰ ਨਾ ਦੱਬੋ, ਉਧਰ ਨਾ, ਉਧਰ ਨਾ ਦੱਬੋ। ਆ ਦੱਬੋ, ਆ ਦੱਬੋ, ਆ।
ਸਿੱਧਾ ਕਰਕੇ ਇਹਨੂੰ ਫੇਰ ਹੋਣਾ ਮੈਨੂੰ ਲੱਗਦਾ। ਵਧੀਆ ਚੀਜ਼ ਆ, ਉੱਡਦਾ। ਮੇਰੀ ਵਾਰੀ ਆ।
ਉਹੀ ਤੇ ਚਲਾ ਰਹੇ, ਜਾਂ ਤਾਂ ਇਹਦੀ ਵਾਰੀ ਆ ਜੀ। ਰੁਕ ਜਾ, ਰੁਕ ਜਾ।
ਸ਼ੇਰੇ ਦੇ ਦੋਸਤ ਨਾਲ ਨਾਲ ਹੀ ਆ।
ਬਸ ਹੁਣ ਬੈਟਰੀ ਡਾਊਨ ਹੋ ਗਈ। ਉਹ ਬੈਟਰੀ ਡਾਊਨ ਹੋ ਗਈ।
ਮੰਮੀ ਨੂੰ ਦਿਖਾ, ਆਵਾਜ਼ ਮਾਰ ਕੇ ਲਿਆਣਾ, ਕਹਿੰਦਾ ਮੈਂ ਆਪਣੀ।
ਚੱਲ ਪਿਆ।
ਆਹ ਦੇਖੋ, ਆਹ ਦੇਖੋ। ਛੱਡ ਪਾਪਾ ਯਾਰ, ਤੂੰ ਕਾਹਲੀ ਬਹੁਤ ਕਰਦਾ, ਆਹ ਦੇਖੀ ਰਿਮੋਟ ਤੋੜਦਾ ਸ਼ੇਰੇ ਨੇ।
ਉੱਡ ਗਿਆ। ਕਿੱਦਾਂ?
ਸ਼ੇਰੇ, ਆਹ ਕੀ ਹੈ ਯਾਰ, ਇੰਨੀ ਕਾਹਲੀ ਕਾਹਤੇ ਕਰਦਾ ਹੁੰਦਾ? ਆਹ ਦੇਖੋ।
ਗੁੱਸਾ ਕਰ ਗਿਆ।
ਆ ਭੋਗ ਵੀ ਪਾਤਾ, ਬਟਨ ਦੱਬਦਾ ਅੰਦਰ ਨੂੰ। ਮੈਂ ਤੁਹਾਨੂੰ ਕਿਹਾ ਨਾ, ਸ਼ੇਰਾ ਬਹੁਤ ਤੇਜ਼ ਆ ਸਾਡਾ।
ਗੁੱਸਾ ਕੌਣ ਗੁੱਸਾ?
ਆ ਤੂੰ ਕਰੀ ਜਾ ਗੁੱਸਾ ਭਰਾਵਾ, ਸਾਰੀ ਦਿਹਾੜੀ ਗੁੱਸਾ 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 ਹੀ ਕਰਦਾ ਹੁਣ। ਰੁਕ ਜਾ ਇੱਕ ਮਿੰਟ, ਇਹਨੂੰ ਸਹੀ ਤਾਂ ਕਰਨ ਦੇ ਹੁਣ। ਸਹੀ ਕਰਕੇ ਆ ਗਿਆ ਹੁਣ। ਜਹਾਜ਼ ਦੇ ਵਿੱਚ ਤੇਲ ਮੁੱਕ ਗਿਆ, ਲੱਗਿਆ ਚਾਰਜਰ ਤੇ। ਇਹ ਪੈਟਰੋਲ ਪੰਪ ਆ ਸ਼ੇਰੇ ਦਾ। ਅੱਜ ਕੱਲ੍ਹ ਸਾਰਾ ਕੁਝ ਚਾਰਜਿੰਗ ਵਾਲਾ ਹੋ ਗਿਆ ਨਾ। ਦੇਖੋ ਸ਼ੇਰੇ ਦਾ ਜਹਾਜ਼ ਲੱਗਾ ਚਾਰਜਰ ਤੇ। ਆ ਮੈਨੂੰ ਪਤਾ ਪੁੱਤ ਤੂੰ ਕਿੱਦਾਂ ਉਡਾਇਆ। ਹਾਂ ਹਾਂ, ਆਹ ਦੇਖੋ ਸ਼ੇਰੇ ਦਾ, ਇਹ ਸ਼ੇਰੇ ਦਾ ਪ੍ਰਾਈਵੇਟ ਜੈਟ ਆ, ਅੱਜ ਹੀ ਲੈ ਕੇ ਆਇਆ। ਤੁਸੀਂ ਚਾਹ ਕਿਹ ਚ ਬਣਾਈ ਨੇ ਗੜਵੀ ਚ ਬਾਬੂ ਲੈ?
ਗਰਮ ਕਰਦੀ ਪਈ, ਬਣੀ ਨਹੀਂ, ਬਣੀ ਪਈ।
ਅੱਛਾ, ਵਹੀ ਚਾਹ ਜਿਹੜੀ ਪਹਿਲਾਂ ਪੀ ਕੇ ਗਏ ਸੀ। ਹਾਂਜੀ ਪਾਪਾ, ਕੀ ਹੋਇਆ? ਜਿਹੜੇ ਸ਼ੇਰੇ ਦੇ ਦੋਸਤ ਆ ਨਾ, ਗੁਆਂਢੀਆਂ ਦੇ ਬੱਚੇ, ਉਹ ਲੜ ਪਏ ਆਪਸ ਵਿੱਚ। ਇਹ ਰਿਮੋਟ ਵੀ ਸੁੱਟਤਾ ਥੱਲੇ, ਉਹ ਬਾਹਰ ਭੱਜ ਗਿਆ, ਆਪਣੀ ਮੰਮੀ ਨੂੰ ਕਹਿੰਦਾ ਮੈਨੂੰ ਵੀ ਲੈ ਕੇ ਦੇ। ਇਹਨਾਂ ਦਾ ਇਹੀ ਪੰਗਾ ਪਿਆ ਰਹਿੰਦਾ ਰੋਜ਼ ਹੀ। ਜੇ ਇੱਕ ਬੱਚਾ ਚੀਜ਼ ਲਿਆਵੇ, ਦੂਜਾ ਰੌਲਾ ਪਾਉਂਦਾ ਵੀ ਮੈਂ ਵੀ ਲੈਣੀ ਆ। ਸ਼ੇਰੇ, ਇਦਾਂ ਹੀ ਆ?
ਹਾਂਜੀ।
ਚੁੱਪ ਕਰਕੇ ਖੜਾ, ਬੜਾ ਤੇਜ਼ ਭੋਲਾ ਬਣਦਾ ਨਾ। ਲੈਣ ਗਿਆ ਸੀ ਬੰਦੂਕ, ਸਵੇਰ ਦਾ 6 ਵਜੇ ਦਾ ਮਗਰ ਪਿਆ, 7 ਵਜੇ ਦਾ, ਬੰਦੂਕ ਲੈਣੀ, ਬੰਦੂਕ ਲੈਣੀ, ਇਦਾਂ ਕਰਕੇ ਦਿਖਾਉਂਦਾ ਸੀਗਾ। ਲੈ ਕੇ ਆਇਆ ਜਹਾਜ਼। ਵਧੀਆ ਚੱਲਦਾ ਬਾਬੂ, ਉੜਦਾ ਵਧੀਆ ਹੈ ਨਾ। ਚਲੋ ਜੀ, ਆਪਾਂ ਚਾਹ ਪੀਂਦੇ ਆ। ਉਹ ਸ਼ੇਰਾ ਆਪਣਾ ਹੈਲੀਕਾਪਟਰ ਚਲਾ ਰਿਹਾ ਹੁਣ। ਕਹਿੰਦਾ ਰੁਕੋ। ਚੱਲਦਾ ਨਹੀਂ ਸ਼ੇਰੇ, ਸੈੱਟ ਕਰਕੇ ਆਊਗਾ ਹੁਣ। ਸਿੱਧਾ ਕਰਕੇ ਕਹਿੰਦਾ। ਆਇਓ, ਕਿੰਨਾ ਖੁਸ਼ ਆ ਨਾ। ਪਾਪਾ, ਮੈਂ ਚਲਾਨਾ, ਮੈਂ ਚਲਾਨਾ, ਖੜ ਜਾਓ, ਮੈਂ ਚਲਾ ਦਿੰਦਾ ਇੱਕ ਵਾਰੀ। ਚੱਲਦਾ ਹੀ ਨਹੀਂ। ਉਹ ਚੱਲ ਪਿਆ, ਚੱਲ ਪਿਆ, ਚੱਲ ਪਿਆ। ਡਿੱਗ ਗਿਆ ਸ਼ੇਰੇ। ਪਾਪਾ, ਰੱਖ ਕੇ ਚਲਾਓ ਉਹਨੂੰ। ਇਹਦੇ ਥੱਲੇ ਰੱਖ ਕੇ, ਲੈ ਮੈਨੂੰ ਫੜਾ ਦਿਓ, ਮੈਂ ਚਲਾਨਾ। ਮੇਰੇ ਹੱਥ ਤੇ ਰੱਖ ਦਿਓ। ਹੁਣ ਚਲਾਓ, ਚਲੋ ਚਲਾਓ। ਓਏ ਵਾਹ, ਬੈਟਰੀ ਚਾਰਜਰ ਹੋਣ ਵਾਲੀ ਆ ਸ਼ੇਰੇ ਦੀ। ਚਲਾਓ ਪਾਪਾ। ਵਾਓ ਸ਼ੇਰੇ ਇਹਦਾ ਜਹਾਜ਼ ਚਾਰਜਰ ਤੇ ਲੱਗਿਆ ਹੋਇਆ। 2 ਵੱਜ ਗਏ। ਆਹ ਦੇਖੋ, ਉਹ ਕੁਰਸੀ ਤੇ ਬੈਠਾ ਹੋਇਆ ਜਾ ਕੇ, ਉਹ ਕਹਿੰਦਾ ਕਦੋਂ ਚਾਰਜਰ ਹੋਵੇ ਤੇ ਮੈਂ ਕਦੋਂ ਚਲਾਵਾਂ। ਜਵਾਕਾਂ ਦਾ ਇਹੀ ਕੰਮ ਆ ਸੀ, ਜਦੋਂ ਬੱਚੇ ਹੁੰਦੇ ਸੀ ਵੀ ਇਦਾਂ ਹੀ ਕਰਦੇ ਸੀ। ਤੇ ਹੁਣ ਬਣਾਉਂਦੇ ਆ ਆਪਾਂ ਕੁਝ ਖਾਣ ਲਈ, ਦੁਪਹਿਰ ਹੋ ਗਈ ਆ। ਕੀ ਬਣਾਈਏ?
ਮਟਰਾਂ ਵਾਲੇ ਚਾਵਲ।
ਮਟਰਾਂ ਵਾਲੇ ਚਾਵਲ। ਹੈਲਪ ਕਰਾਵਾਂ ਤੇਰੀ?
ਬਸ ਪਿਆਜ਼ ਕੱਟ ਦੋ, ਮੈਂ ਧੋ ਕੇ ਲੈ ਕੇ ਆਉਂਦੀ।
ਚਲੋ ਜੀ, ਬਣਾਉਂਦੇ ਮਟਰਾਂ ਵਾਲੇ ਚੌਲ।
ਪਏ ਆ।
ਚਲੋ ਜੀ, ਹੈਲਪ ਕਰਾਈਏ ਆਪਾਂ ਸਰਦਾਰਨੀ ਦੀ। ਉਹ ਕਰੀ ਕੀ ਜਾਂਦੇ ਹੋ ਤੁਸੀਂ? ਮੇਰੇ ਹੱਥ, ਉਹ ਪੈਰਾਂ 'ਚ ਮਾਰੀ ਜਾਂਦੇ ਹੋ ਭਾਂਡੇ।
ਪਾਪਾ। ਹਾਂਜੀ ਪਾਪਾ।
ਪੈਟੀ ਤਾਦੋ ਦੀ।
ਪਿਆਜ਼ ਕੱਟੀ, ਹਾਂਜੀ।
ਉਹਦੀ ਪੈਟੀ ਤਾਦੋ।
ਚਾਰਜਰ ਹੋ ਲੈਣ ਦੋ ਪਾਪਾ, ਹਲੇ ਕਿੱਥੇ ਚਾਰਜਰ ਹੋ ਗਿਆ ਹੈ? 2 ਮਿੰਟ ਬਾਅਦ ਚੋਂ ਆ ਕੇ ਕਹਿ ਦਿੰਦਾ ਚਾਰਜਰ ਹੋ ਗਿਆ।
ਬਾਪੀ।
ਹਾਂਜੀ ਪੁੱਤ ਜੀ।
ਮੈਂ ਸਬਜ਼ੀ ਦੇ ਦੋ।
ਸਬਜ਼ੀ ਦੇ ਦੋ।
ਕੀ ਖਾਣਾ ਪਾਪਾ?
ਸਬਜ਼ੀ।
ਸਬਜ਼ੀ।
ਸਬਜ਼ੀ ਖਾਣੀ ਹੈ?
ਮਟਰ ਵਾਲੇ।
ਸ਼ੇਰਾ ਕਹਿੰਦਾ ਸਬਜ਼ੀ ਖਾਣੀ ਮੈਨੂੰ, ਸਬਜ਼ੀ ਦੇ ਦਿਓ।
ਮਟਰ ਵਾਲੇ ਚਾਵਲ ਬਣਨ ਲੱਗੇ ਨੇ, ਖਾਓਗੇ?
ਮੈਂ ਸਰਦਾਰਨੀ ਨੂੰ ਕਿਹਾ, ਸਰਦਾਰਨੀ ਤੂੰ ਟੈਨਸ਼ਨ ਨਾ ਲੈ, ਮੈਂ ਹੀ ਬਣਾ ਲੈਣਾ ਚੌਲ। ਆਹ ਦੇਖੋ, ਆਹ ਆਪਣੇ ਪਿਆਜ਼ ਤੇ ਆਪਾਂ ਪਾਉਂਦੇ ਹਾਂ ਹੁਣ ਤੇਲ। ਮਾੜੇ ਮੋਟੇ ਘਰ ਦੀ ਸਬਜ਼ੀ ਜਾਂ ਸਮਾਨ ਮੈਂ ਆਪ ਹੀ ਤਿਆਰ ਕਰ ਲੈਣਾ, ਬਣਾ ਲੈਣਾ, ਕੋਈ ਚੱਕਰ ਨਹੀਂ। ਮੈਂ ਕੋਈ ਸੰਗਦਾ ਸੁੰਗਦਾ ਨਹੀਂ ਹੈਗਾ। ਆਪਣੀ ਫੈਮਿਲੀ ਦੀ, ਆਪਣੇ ਘਰਦਿਆਂ ਦੀ ਹੈਲਪ ਕਰਾਣੀ ਚਾਹੀਦੀ, ਵਧੀਆ ਗੱਲ ਆ, ਹਨਾ। ਪਾਣੀ ਸੁੱਕ ਗਿਆ, ਹੁਣ ਆਪਾਂ ਪਾਉਂਦੇ ਤੇਲ। ਸਰ ਨਹੀਂ, ਤੇਲ ਕਿੱਥੇ ਆ?
ਸੁੱਕ ਗਿਆ ਪਾਣੀ।
ਮੰਮੀ ਦੀ ਨਾ ਸਿਹਤ ਨਹੀਂ ਠੀਕ ਹੈਗੀ ਤੇ ਸਰਦਾਰਨੀ ਨੇ ਪਹਿਲਾਂ ਸਾਰੇ ਘਰ ਦੇ ਵਿੱਚ ਝਾੜੂ ਮਾਰਿਆ, ਕਿਉਂਕਿ ਮੰਮੀ ਤੋਂ ਵੱਜਦਾ ਨਹੀਂ ਸੀ ਝਾੜੂ, ਕਿਉਂਕਿ ਮੰਮੀ ਦੀ ਸਿਹਤ ਖਰਾਬ ਆ। ਫਿਰ ਸਰਦਾਰਨੀ ਨੇ ਆ ਕੇ ਸਾਰੇ ਭਾਂਡੇ ਧੋਤੇ ਤੇ ਮੈਂ ਕਿਹਾ ਵੀ ਤੂੰ ਕੋਈ ਚੱਕਰ ਨਹੀਂ। ਫਿਰ ਸਰਦਾਰਨੀ ਮੇਰੇ ਨਾਲ ਚੱਲ ਗਈ ਸ਼ੇਰੇ ਨਾਲ ਖਿਡੌਣੇ ਲੈਣ, ਸ਼ੇਰੇ ਦਾ ਜਹਾਜ਼ ਜਿਹਾ ਲਿਆਂਦਾ ਤੇ ਮੈਂ ਆਪਣੇ ਦਫ਼ਤਰ ਵਾਸਤੇ ਸਮਾਨ ਲੈਣਾ ਸੀ, ਉਹ ਲਿਆ। ਤੇ ਹੁਣ ਆਪਾਂ ਆ ਗਏ ਘਰ ਨੂੰ ਤੇ ਮੈਂ ਕਿਹਾ ਸਰਦਾਰਨੀ ਤੂੰ ਆਰਾਮ ਕਰ, ਕੋਈ ਗੱਲ ਨਹੀਂ, ਵੀ ਮੰਮੀ ਕੋਲੇ 10 ਮਿੰਟ ਬਹਿ ਜਾ, ਗੱਲਾਂ ਗੁੱਲਾਂ ਕਰ ਲੈ, ਨਾਲੇ ਸ਼ੇਰਾ ਉੱਧਰ ਤੁਹਾਡੇ ਨਾਲ ਖੇਲੀ ਜਾਊ, ਮੈਂ ਚੌਲ ਬਣਾ ਦਿੰਦਾ। ਇਹਦੇ ਵਿੱਚ ਕਿਹੜੀ ਮਾੜੀ ਗੱਲ ਆ, ਹਨਾ? ਤੇ ਤੁਹਾਡਾ ਭਰਾ ਇਦਾਂ ਦਾ ਹੀ ਆ, ਮੇਰਾ ਨੇਚਰ ਵੀ ਵਧੀਆ ਆ ਤੇ ਤੁਹਾਡੇ ਭਰਾ ਦਾ ਸੋਚ ਵੀ ਵਧੀਆ ਆ, ਆਪਣੀ ਫੈਮਿਲੀ ਦੀ, ਆਪਣੇ ਬੱਚਿਆਂ ਨਾਲ ਰਹਿਣਾ ਤੇ ਆਪਣੀ ਫੈਮਿਲੀ ਦੀ ਹੈਲਪ ਕਰਨੀ। ਰਾਣੀ ਦੱਸ, ਤੇਰਾ ਸਰਦਾਰ ਕੈਮਰੇ ਮੂਹਰੇ ਤਾਂ ਨਹੀਂ ਇਦਾਂ ਦਾ ਕਿ ਰੀਅਲ 'ਚ ਵੀ ਇਦਾਂ ਦੀ ਹੈ?
ਰੀਅਲ 'ਚ ਇਦਾਂ ਦੀ।
ਤੁਹਾਡਾ ਭਰਾ ਰੀਅਲ ਦੇ ਵਿੱਚ ਵੀ ਆਪਣੀ ਵਾਈਫ ਨਾਲ ਹੈਲਪ ਕਰਾਉਂਦਾ। ਜਦੋਂ ਮੈਂ ਬਲੌਗ ਨਹੀਂ ਸੀ ਬਣਾਉਂਦਾ, ਉਦੋਂ ਵੀ ਮੈਂ ਘਰੇ ਆਮਲੇਟ, ਬ੍ਰੈਡ ਆਮਲੇਟ ਜਾਂ ਚੌਲ ਜਾਂ ਕੁਝ ਵੀ ਜਿਹੜੀ ਚੀਜ਼ ਮੈਂ ਬਣਾ ਸਕਦਾ, ਮੈਂ ਸਰਦਾਰਨੀ ਨੂੰ ਬਣਾ ਕੇ ਖਵਾ ਦਿੰਦਾ ਸੀ। ਜਦੋਂ ਸ਼ੇਰਾ ਹੋਣ ਵਾਲਾ ਸੀ, ਉਦੋਂ ਤਾਂ ਸਾਰਾ ਕੰਮ ਹੀ ਮੈਂ ਕਰਦਾ ਹੀ ਕਰਦਾ, ਮੈਂ ਸਰਦਾਰਨੀ ਨੂੰ ਹੱਥ ਵੀ ਨਹੀਂ ਸੀ ਲਾਣ ਦਿੰਦਾ। ਸਰਦਾਰਨੀ, ਸਹੀ ਆ ਨਾ? ਸਹੀ ਬਾਤ ਹੈ, ਗਲਤ ਬਾਤ ਹੈ?
ਸਹੀ ਗੱਲ ਹੈ ਜੀ।
ਤੇਲ ਤਾਂ ਦੇ ਦਿਓ ਮੈਨੂੰ, ਕੜਾਹੀ ਸੜ ਗਈ ਬਾਬੂ।
ਤੇਲ ਆ ਪਿਆ ਨੀਚੇ। ਸਰਦਾਰ ਜੀ ਹੁਣ ਲੱਗੇ ਚਾਵਲਾਂ ਨੂੰ ਤੜਕਾ ਲਗਾਉਣ। ਸਰਦਾਰ ਜੀ ਇਹ ਨਹੀਂ ਕਿ ਵਲੌਗ ਬਣਾਉਂਦੇ ਤਾਂ ਹੀ ਕੰਮ ਕਰਦੇ, ਸਰਦਾਰ ਜੀ ਰੀਅਲ ਲਾਈਫ 'ਚ ਵੀ ਇਦਾਂ ਦੇ ਹੀ ਆ। ਘਰੇ ਜੇ ਫ੍ਰੀ ਹੋਣ ਤਾਂ ਕੁਛ ਨਾ ਕੁਛ ਕਹਿੰਦੇ, ਮੈਂ ਚਲੋ ਕੁਕਿੰਗ ਕਰਦਾ ਵਾਂ ਕੋਈ ਨਾ ਕੋਈ। ਹਰ ਇੱਕ ਕੰਮ 'ਚ ਸਰਦਾਰ ਜੀ ਹੈਲਪ ਕਰਵਾਉਂਦੇ ਆ। ਹੁਣ ਲੱਗੇ ਚਾਵਲਾਂ ਨੂੰ ਤੜਕਾ ਲਗਾਉਣ।
A few moments later.
ਉਹੀ ਚੌਲ ਹੋ ਗਏ ਆਪਣੇ ਰੈਡੀ ਤੇ ਆਪਾਂ ਹੁਣ ਖਾਂਦੇ ਆ। ਸ਼ੇਰਾ ਦੇਖੋ, ਸ਼ੇਰੇ ਦੀ ਪਲੇਟ। ਟਾਈਮ ਤੁਹਾਨੂੰ ਦਿਖਾਣਾ ਕਿੰਨਾ ਹੋਇਆ, ਟਾਈਮ ਦੇਖਿਓ, 3 ਵੱਜਣ ਲੱਗੇ।
ਲੱਗੇ ਆ, 2:30 ਵੱਜ ਗਏ। ਰੋਟੀ ਦਾ ਵੈਸੇ ਟਾਈਮ ਤਾਂ ਹੈ ਨਹੀਂ, ਕੀ ਕਰੀਏ, ਸਵੇਰ ਦੇ ਇਹਦੇ ਖਿਡੌਣਿਆਂ ਪਿੱਛੇ ਘੁੰਮਦੇ ਰਹੇ, ਮੁੜ ਕੇ ਆ ਕੇ ਚਾਵਲ ਬਣਾਏ ਤੇ ਟਾਈਮ ਲੱਗ ਗਿਆ। ਤੇ ਹੁਣ ਛਕਦੇ ਆ। ਨਹੀਂ, ਖਾਣਾ ਨਹੀਂ? ਆਓ ਫਿਰ, ਆ ਜਾਓ।
ਖਾਣਾ? ਤੂੰ ਖਾਣਾ?
ਖਾਣਾ ਹੈ ਯਾਰ।
ਹਾਂਜੀ ਸ਼ੇਰੇ।
ਆਇਓ ਖਾਣਾ?
ਗਰਮ ਆ ਪਾਪਾ, ਧਿਆਨ ਰੱਖਿਓ।
ਪਾਪੀ, ਉਹ ਐਤੀ ਬੁਕਾਇਓ ਗਾਉ।
ਹਾਂ, ਜਾ ਉਡਾ ਲਈ ਤੂੰ ਇਹਨੂੰ, ਜਹਾਜ਼ ਦੀ ਆ ਹੁਣ। ਚਾਰਜ ਲੱਗਿਆ ਬਾਬੂ, ਚਾਰਜ ਲੱਗਿਆ ਹੋਇਆ।
ਆਪਾਂ ਫਿਰ।
ਨੂਣ ਪਾਣਾ ਭੁੱਲ ਗਏ।
ਨਹੀਂ, ਤੁਸੀਂ ਪਾਇਆ।
ਬਾਬੂ, ਤੁਸੀਂ ਪਿੱਛੋਂ ਬੋਲੀ ਤਾਂ ਜਾਂਦੇ ਸੀ, ਮਿਰਚ ਲਾਲ ਪਾਤੀ, ਇਹ ਕਰਤਾ, ਉਹ ਕਰਤਾ।
ਮੈਂ ਲਿਆ ਕੇ ਦੇਣੀ, ਮਿਕਸ ਕਰ ਲਓ ਨਾ ਅੱਗੇ।
ਨੂਣ ਪਾਣਾ ਹੀ ਭੁੱਲ ਗਏ। ਮੈਂ ਨਮਕ, ਮਿਰਚ ਪਾਉਂਦਾ ਪਿਆ ਸੀ, ਸਰਦਾਰਨੀ ਮੈਨੂੰ ਪਿੱਛੋਂ ਕਹਿਣ ਲੱਗੀ, "ਮਿਰਚ ਨਾ ਪਾਓ, ਸ਼ੇਰੇ ਨੇ ਚਾਵਲ ਖਾਣੇ ਆ, ਲਾਲ ਨਾ ਪਾਓ, ਫਿੱਕੇ ਪਏ ਆ।" ਪਾਪਾ, ਫਿੱਕੇ ਆ ਨਾ? ਨੂਣ ਹੈਗਾ? ਹੈਂ? ਹੁਣ ਤਾਂ ਮੈਨੂੰ ਲੱਗਦਾ ਮਿਰਚ ਲੱਗਦੀ ਆ। ਤੁਹਾਡੇ ਭਰਾ ਨੇ ਵੀ ਨਾ ਬਸ।
ਕਿੰਨਾ?
ਪਾ ਦਿਓ, ਥੋੜਾ ਥੋੜਾ ਪਾ ਦਿਓ। ਸ਼ੇਰੇ ਨੂੰ ਪਾ ਦੀ ਥੋੜਾ, ਮਿਕਸ ਕਰ ਲਵਾਂ?
ਮਿਕਸ ਕਰ ਲਓ, ਰੁਕ।
ਚਲੋ ਜੀ, ਹੁਣ ਨਮਕ ਤਾਂ ਘੱਟ ਹੋ ਗਿਆ, ਹੁਣ ਰਲਾ ਕੇ ਖਾਂਦੇ ਆ ਚਾਵਲ ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ।
ਮਿਕਸ ਕਰਕੇ ਦੇਣਾ।
ਰੋਟੀ ਖਾ ਕੇ ਸੋ ਗਿਆ ਜੀ 10 ਮਿੰਟ, ਹੁਣੀ ਆਇਆ ਦਫ਼ਤਰ। ਤੇ ਆ ਗੱਡੀ ਦੇਖੋ, ਇੰਨੀ ਮੈਲੀ ਹੋਈ ਹੋਈ ਨਾ ਰਾਣੀ, ਕੀ ਕਵਾਂ, ਦਿਲ ਹੀ ਨਹੀਂ ਕਰਦਾ। ਪਤਾ ਨਹੀਂ ਕਿ ਟਾਈਮ ਨਹੀਂ ਲੱਗਦਾ, ਧਵਾ ਨਹੀਂ ਹੁੰਦੀ, ਆਪ ਧੋ ਨਹੀਂ ਹੁੰਦੀ। ਜੇ ਵਰਕਸ਼ਾਪ ਜਾਣਾ ਧਵਾਉਣ ਤਾਂ 2 ਘੰਟੇ ਲੱਗ ਜਾਂਦੇ ਧਵਾਉਣ ਨੂੰ। ਇੱਕ ਨਾ ਗੱਡੀ ਦੇ ਵਿੱਚ ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਆ, ਉਹ ਕਿਸ ਚੀਜ਼ ਦੀ ਆ, ਮੈਨੂੰ ਲੱਗਦਾ ਸਰਵਿਸ ਕਰਾਉਣੀ ਪੈਣੀ ਆ। ਤੁਹਾਨੂੰ ਦਿਖਾਣਾ, ਇੱਥੋਂ ਆਉਂਦੀ ਆਵਾਜ਼, ਇੱਥੋਂ ਕਿੱਥੋਂ ਆਉਂਦੀ ਆ? ਇੱਕ ਚੂਹੇ ਬਹੁਤ ਤੰਗ ਕਰਦੇ ਆ। ਵੈਸੇ ਤਾਂ ਹੁਣ ਚੂਹੇ ਹੈ ਨਹੀਂ, ਜਦੋਂ ਨਵੀਂ ਨਵੀਂ ਲਿਆਂਦੀ ਉਦੋਂ ਬਹੁਤ ਤੰਗ ਕਰਦੇ ਸੀ। ਦੇਖੋ, ਸਾਰੀ ਮੈਲੀ ਹੋਈ ਪਈ ਆ। ਉੱਦਾਂ ਪਰ ਗੱਡੀ ਆਪਣੀ ਸੋਹਣੀ ਲੱਗਦੀ ਆ, ਆਪਣੇ ਸ਼ੇਰ ਸਿੰਘ ਦਾ ਨਾਂ ਲਿਖਿਆ ਹੋਇਆ ਦੇਖੋ। ਜਦੋਂ ਕੋਈ ਵੀ ਬੰਦਾ ਆਪਣੀ ਮਿਹਨਤ ਦੀ ਚੀਜ਼ ਲੈਂਦਾ ਆ ਤੇ ਉਹਨੂੰ ਮਾੜੀ ਵੀ ਕੋਈ ਚੀਜ਼ ਹੁੰਦੀ ਆ, ਦੁੱਖ ਬਹੁਤ ਲੱਗਦਾ ਹੈ ਨਾ। ਇਸ ਕਰਕੇ ਕੱਲ੍ਹ ਦੀ ਨਾ ਗੱਡੀ 'ਚੋਂ ਮਾੜੀ ਜਿਹੀ ਆਵਾਜ਼ ਆਉਂਦੀ ਆ ਤੇ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ, ਕਿਉਂਕਿ ਮਿਹਨਤ ਦੀ ਲਈ ਹੋਈ ਹੈ ਨਾ। ਜਦੋਂ ਤੁਸੀਂ ਮਿਹਨਤ ਦੀ ਚੀਜ਼ ਲੈਂਦੇ ਹੋ ਤਾਂ ਤੁਹਾਨੂੰ ਦੁੱਖ ਲੱਗਦਾ ਹੀ ਹੈ। ਇੱਕ ਤਾਂ ਚੀਜ਼ ਹੁੰਦੀ ਮਾਂ-ਬਾਪ ਤੋਂ ਮਿਲੀ ਹੁੰਦੀ ਆ, ਇੱਕ ਕੋਈ ਚੀਜ਼ ਵਿਰਾਸਤ 'ਚ ਮਿਲੀ ਹੁੰਦੀ ਆ, ਕੋਈ ਜੱਦੀ ਤਕੜੇ ਹੁੰਦੇ ਆ, ਉਹਦੇ ਮਾਂ-ਬਾਪਾਂ ਕੋਲ ਪਹਿਲਾਂ ਹੀ ਕਾਰਾਂ ਗੱਡੀਆਂ ਹੁੰਦੀਆਂ ਤੇ ਉਹਨਾਂ ਕੋਲੇ ਮਿਲਦੀਆਂ, ਤੇ ਆਪਾਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਆਪ ਮਿਹਨਤ ਲੈ ਕਰਕੇ ਕਮਾਈ ਆ, ਤੇ ਜਦੋਂ ਕੋਈ ਵੀ ਚੀਜ਼ ਹੁੰਦੀ ਦੁੱਖ ਲੱਗਦਾ। ਬਾਕੀ ਕੋਈ ਨਹੀਂ, ਜਦੋਂ ਰੋਡ ਤੇ ਚੱਲਣੀ ਆ ਮਾੜੀ ਮੋਟੀ ਦਿੱਕਤ ਆਣੀ ਆ। ਵੈਸੇ ਜ਼ਿਆਦਾ ਕੋਈ ਦਿੱਕਤ ਨਹੀਂ ਹੈਗੀ, ਬਿਲਕੁਲ ਥੋੜੀ ਜਿਹੀ ਦਿੱਕਤ ਆ। ਟਾਇਰ ਥੱਲੇ ਉਹ ਮੈਂ ਤੁਹਾਨੂੰ ਦਿਖਾਇਆ, ਉਹ ਦੇਖ ਲਾਂਗੇ। ਆਹ ਦੇਖੋ, ਆਹ ਨਿਸ਼ਾਨ ਜੀ ਆ ਗੱਡੀ 'ਚ ਨਾ, ਮੈਂ ਕਵਰ ਨਹੀਂ ਦਿੱਤਾ ਤੇ ਮੈਨੂੰ ਬਹੁਤ ਹੋਰ ਤਰ੍ਹਾਂ ਲੱਗਦਾ। ਹੁਣ ਮੈਂ ਸਵੇਰੇ ਧਵਾਣੀ ਆ, ਜੋ ਮਰਜ਼ੀ ਹੋ ਜਾਵੇ ਰਾਣੀ।
ਅੰਦਰੋਂ ਤਾਂ ਠੀਕ ਹੀ ਆ, ਬਾਹਰੋਂ ਹੀ ਜ਼ਿਆਦਾ ਆ, ਅੰਦਰ ਤਾਂ ਠੀਕ ਆ। ਹੁਣ ਸ਼ੇਰਾ ਕਿੰਨੇ ਦਿਨ ਹੋ ਗਏ ਨਾ ਸ਼ੇਰਾ ਨਾਲ ਘੁੰਮਿਆ ਨਹੀਂ, ਨਹੀਂ ਸ਼ੇਰਾ ਅੰਦਰ ਖਲਾਰਾ ਪਾ ਦਿੰਦਾ ਜ਼ਿਆਦਾ। ਆਹ ਦੇਖੋ ਮਾਤਾ ਜੀ, ਵੈਸੇ ਤਾਂ ਸਾਫ਼ ਹੀ ਅੰਦਰੋਂ, ਤੇ ਜੇ ਦੇਖਦਾ ਜਾਂ ਮੈਂ ਆਪ ਸਵੇਰੇ ਧੋਊਂਗਾ ਤੇ ਨਹੀਂ ਤਾਂ ਆਪਾਂ ਵਰਕਸ਼ਾਪ ਤੋਂ ਧਵਾ ਲੈਵਾਂਗੇ। ਮੈਂ ਅੰਦਰੋਂ ਵੈਸੇ ਸਾਫ਼ ਆ, ਜੇ ਅੰਦਰੋਂ ਜ਼ਿਆਦਾ ਨਾ ਸਾਫ਼ ਹੁੰਦੀ ਫਿਰ ਵਰਕਸ਼ਾਪ ਜਾਣਾ ਸੀ। ਬਾਕੀ ਦੇਖਦੇ ਆ, ਆਪ ਟਾਈਮ ਲੱਗਦਾ ਨਹੀਂ, ਵਰਕਸ਼ਾਪ ਖੜੀ ਕਰ ਦਾਂਗੇ, ਸਵੇਰੇ ਆਪ ਹੀ ਧੋ ਦੇਣਗੇ। ਤੇ ਉਹ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਕੇ ਹਟਿਆ, ਮਾੜੀ ਜਿਹੀ ਆਵਾਜ਼ ਆਉਂਦੀ ਸੀ ਤੇ ਉਹ ਮੈਂ ਦੇਖਿਆ ਟਾਇਰ ਥੱਲੇ ਉਹਦੇ ਵਿੱਚ ਨਾ ਉਹ ਫਸਿਆ ਹੋਇਆ ਸੀ। ਜਿੱਦਾਂ ਆਪਾਂ ਰੋਡ ਤੇ ਜਾਂਦੇ ਹਾਂ ਨਾ, ਟਾਇਰ ਦੇ ਵਿੱਚ ਕੋਈ ਚੀਜ਼ ਫਸ ਜਾਂਦੀ ਹੈ, ਉਹਦੇ ਵਿੱਚ ਕੋਈ ਬੱਟਾ ਜਿਹਾ ਫਸਿਆ ਹੋਇਆ ਸੀ। ਉਹ ਜਦੋਂ ਟਾਇਰ ਘੁੰਮਦਾ ਸੀ ਉਹਦੇ ਨਾਲ ਮਗਰਾਟ ਨਾਲ ਲੱਗਦਾ ਸੀ, ਜਿਹੜਾ ਥੱਲੇ ਪਾਣੀ ਕਰਕੇ ਮਗਰਾਟ ਲੱਗੇ ਹੁੰਦੇ ਨਾ, ਵੀ ਪਾਣੀ ਉਹ ਥੱਲੇ ਰਵੇ, ਉੱਪਰ ਨਾ ਵੱਜੇ, ਵੀ ਜੰਗ ਨਾ ਲੱਗੇ। ਤੇ ਉਹ ਮੈਂ ਡਿੱਕਾ ਜਿਹਾ ਕੱਢਤਾ, ਹੁਣ ਦੇਖਦਾ ਚਲਾ ਕੇ ਆਵਾਜ਼ ਬੰਦ ਹੁੰਦੀ ਕਿ ਨਹੀਂ ਹੁੰਦੀ। ਤੇ ਚਲੋ ਜੀ, ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਹੀ ਐਂਡ। ਜੇ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।